ਅੱਛਾ, ਬੇਟਾ ਕਹਿੰਦਾ ਜੀ ਮੈਂ ਲੈਣਾ ਹਾਰਲੇ, ਤੇ ਮੈਂ ਕਿਹਾ ਜੀ ਫਿਰ ਖੇਤੀ 'ਚ ਸਾਰਾ ਕੰਮ ਕਰੋ ਤੇ ਆਪਦੀ ਪਰਸੈਂਟੇਜ ਲੈ ਲਓ। ਆਪਾਂ ਆਪਣੀ ਜ਼ਮੀਨ ਦੇ ਵਿੱਚ ਜਿਹੜੀਆਂ ਲਾਈਨਾਂ ਹੈਗੀਆਂ ਫੂਸ ਦੀਆਂ, ਉਹ ਉਹਨਾਂ ਨੂੰ ਇਕੱਠਾ ਕਰਨ ਲੱਗੇ ਆ। ਇਹ ਤਾਂ ਇਹ ਦੇਸੀ ਆ ਜੁਗਾੜ ਹੀ, ਬਟ ਚਲੋ ਆਪਣੇ ਕੰਮ ਪ੍ਰੋਪਰ ਆ ਰਹੇ ਆ ਆਪਣੇ ਲਈ। ਕਿ ਕਿਸਾਨੀ ਜਿਹੜੀ ਹੈਗੀ ਆ ਛੱਡ ਕੇ ਕੋਈ ਸਾਡਾ ਵੀਰ ਬਾਹਰ ਨਾ ਜਾਵੇ, ਆਪਦੇ ਪਿਓ ਦਾਦਿਆਂ ਦੇ ਕੋਲੇ ਰਹੇ, ਕਿਉਂਕਿ ਉਹਨਾਂ ਨੂੰ ਲੋੜ ਹੈ। ਇਹ ਮੇਰਾ ਤਾਂ ਪੂਰਾ ਜ਼ੋਰ ਲੱਗਾ ਪਿਆ ਤੇ ਮੈਂ ਜਵਾਕਾਂ ਨੂੰ, ਪੰਜਾਬ ਦਿਆਂ ਨੂੰ ਕੰਮ ਲਾ ਵੀ ਦੇਣਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਦਾਂ ਆਪਾਂ ਪਿਛਲੇ ਵਲੌਗ 'ਚ ਆਪਣੀ ਗੱਲ ਹੋਈ ਸੀਗੀ ਕਿ ਆਪਾਂ ਨਾੜ ਨੂੰ ਅੱਗ ਨਹੀਂ ਲਾਉਣੀ, ਤੇ ਅੱਜ ਆਪਾਂ ਆਪਣੀ ਜ਼ਮੀਨ ਦੇ ਵਿੱਚ ਜਿਹੜੀਆਂ ਲਾਈਨਾਂ ਹੈਗੀਆਂ ਫੂਸ ਦੀਆਂ, ਉਹ ਉਹਨਾਂ ਨੂੰ ਇਕੱਠਾ ਕਰਨ ਲੱਗੇ ਆਂ। ਤੇ ਇੱਥੇ ਇਕੱਠਾ ਕਰਕੇ ਇਹਨਾਂ ਦੀਆਂ ਗੱਠਾਂ ਬਣਵਾ ਦਿਆਂਗੇ ਜਾਂ ਆਪਾਂ ਮਲਚਿੰਗ ਦੇ ਕੰਮ ਲੈ ਲਾਂਗੇ। ਤੇ ਬਾਕੀ ਤੁਸੀਂ ਦੱਸਿਓ ਜੀ ਇਹ ਤਰੀਕਾ ਠੀਕ ਆ। ਬਾਕੀ ਬਾਅਦ ਚ ਇਹਦੇ ਤਵੀਆਂ ਵਾਹ ਦਿਆਂਗੇ, ਦੂਰ ਲਾ ਦਿਆਂਗੇ ਜਾਂ ਦੂਰ ਤੋਂ ਬਾਅਦ ਫੇਰ ਦੂਰ ਲਾ ਦਿਆਂਗੇ, ਇਹ ਜਿਹਾ ਕੁਝ ਵੇਖ ਲਾਂਗੇ ਜਿਹੜਾ ਵੀ ਤੁਹਾਨੂੰ ਠੀਕ ਲੱਗੇ। ਤੇ ਸੋ ਆਹ ਮੈਂ ਤੁਹਾਨੂੰ ਦਿਖਾਉਣਾ ਵਿਊ ਕਿ ਕਿੱਦਾਂ ਆਪਾਂ ਕਰ ਰਹੇ ਹਾਂ। ਹਾਂਜੀ, ਮੈਂ ਤੁਹਾਨੂੰ ਦਿਖਾਉਣਾ ਹੈ ਜੀ, ਇਹ ਹੈ ਜੀ ਸ਼ਿਕੰਜਾ, ਇਹਦੇ ਪਿੱਛੇ ਦੇਖ ਸਕਦੇ ਹੋ ਤੁਸੀਂ ਕਿ ਕਿੱਦਾਂ ਇਹ ਕੰਮ ਕਰਦਾ। ਇਹ ਹੈ ਜੀ, ਇਹ ਤਾਂ ਇਹ ਦੇਸੀ ਆ ਜੁਗਾੜ ਹੀ, ਬਟ ਚਲੋ ਆਪਣੇ ਕੰਮ ਪ੍ਰੋਪਰ ਆ ਰਹੇ ਆ, ਆਪਣੇ ਲਈ ਤੇ ਸੋਨੇ ਵਰਗਾ। ਇਹ ਹੈ ਮਾਮੇ ਦਾ ਬੇਟਾ ਹੈ ਜੀ ਰਾਜਕੁਮਾਰ, ਪਿੰਡ ਮੰਡੀਵਾਲ। ਤੇ ਬੇਟਾ ਬੈਠ। ਆ ਗਿਆਨੀ, ਗਿਆਨੀ, ਆ ਗੁਰਫਤਿਹ ਚਲਾਊਗਾ। ਚੱਲ ਚੱਲ ਚੱਲ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ ਸ਼ੇਰ। ਅੱਛਾ, ਬੇਟਾ ਕਹਿੰਦਾ ਜੀ ਮੈਂ ਲੈਣਾ ਹਾਰਲੇ, ਤੇ ਮੈਂ ਕਿਹਾ ਜੀ ਫਿਰ ਖੇਤੀ 'ਚ ਸਾਰਾ ਕੰਮ ਕਰੋ ਤੇ ਆਪਦੀ ਪਰਸੈਂਟੇਜ ਲੈ ਲਓ। ਤੇ ਅੱਜ ਇਹਨੂੰ ਟਰੈਕਟਰ ਤੇ ਬਿਠਾਉਣ ਲੱਗੇ ਆ ਜੀ, ਪਹਿਲੀ ਵਾਰ ਹੈ ਜੀ, ਤੇ ਚੰਡੀਗੜ੍ਹ ਪੜ੍ਹਦਾ ਹੈ। ਪਰ ਮੈਂ ਕਿਹਾ ਬੇਟਾ ਚੰਡੀਗੜ੍ਹ ਪੜ੍ਹ ਤੇ ਕਿਤੇ ਪੜ੍ਹ, ਅਮਰੀਕਾ ਪੜ੍ਹ, ਪਰ ਆਹ ਖੇਤ ਹੈ ਤੇਰੇ ਹੈ, ਪਿਓ ਦਾਦਿਆਂ ਦੇ ਖੂਨ ਪਸੀਨੇ ਦੇ ਬਣਾਏ, ਇਹਨਾਂ ਨੂੰ ਨਾ ਭੁੱਲੀਂ ਤੇ ਇਹਨਾਂ ਨੂੰ ਨਾ ਛੱਡੀਂ। ਤੇ ਆਹ ਦੇਖ ਸਕਦੇ ਹੋ ਜੀ, ਤੇ ਦੁਆ ਕਰਿਓ ਜੀ ਇਹ ਚੰਗਾ ਇਨਸਾਨ ਬਣੇ, ਦੁਆਵਾਂ ਨਾਲ ਹੀ ਹੈ ਜੀ ਸਾਰਾ ਕੁਝ। ਹਾਂਜੀ, ਬੱਚੇ ਕੰਮ ਲਾਉਣੇ ਚਾਹੀਦੇ ਆ, ਭਲਾਂ ਦੀ ਥੋੜ੍ਹਾ ਬਹੁਤ ਲਾਲਚ ਦੇ ਕੇ ਲੱਗਦੇ ਹੁੰਦੇ ਆ ਸਟਾਰਟਿੰਗ 'ਚ। ਆਪਾਂ ਛੋਟੇ ਹੁੰਦੇ ਵੀ ਐਂ ਕਰਦੇ ਰਹੇ ਆ ਕਿ ਆਹ ਦੇ ਦਿਓ, ਆਹ ਲੈ ਦਿਓ, ਮੈਂ ਆਹ ਤਾਂ ਕਰੂੰਗਾ। ਤੇ ਮੈਨੂੰ ਤਾਂ ਇਹ ਜਿਹੜਾ ਹੈਗਾ ਬਿਜ਼ਨਸ ਠੀਕ ਲੱਗਾ ਜੀ, ਵੀ ਤੂੰ ਜੋ ਲੈਣਾ ਲੈ ਲਈਂ, ਪਰ ਭਾਈ ਖੇਤੀ ਕਰ। ਹਾਂ, ਕਿਉਂਕਿ ਕੰਮ ਲਾਉਣਾ ਜਵਾਕਾਂ ਨੂੰ ਇਹ ਅੱਜ ਦੇ ਯੁੱਗ 'ਚ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਬੱਚੇ ਪੜ੍ਹ ਲਿਖ ਜਾਂਦੇ ਹੈ, ਮੁੜ ਕੇ ਨੌਕਰੀ ਮਿਲਦੀ ਨਹੀਂ, ਖੇਤੀ ਕਰਦੇ ਨਹੀਂ ਤੇ ਇਸ ਦੁਬਿਧਾ 'ਚ ਹੀ ਉਹ ਰਹਿ ਜਾਂਦੇ ਹੈ ਕਿ ਨੌਕਰੀ ਮਿਲ ਜੂ ਜਾਂ ਕੋਈ ਬਿਜ਼ਨਸ ਖੜ੍ਹਾ ਹੋ ਜੂ। ਉਹ ਚਲੋ ਠੀਕ ਆਪਣੀ ਜਗ੍ਹਾ ਹੁੰਦੇ ਰਹਿਣਗੇ, ਪਰ ਖੇਤੀ ਕਿਉਂ ਛੱਡੇ ਬੰਦਾ? ਇਹ ਮੇਰਾ ਤਾਂ ਪੂਰਾ ਜ਼ੋਰ ਲੱਗਾ ਪਿਆ ਤੇ ਮੈਂ ਜਵਾਕਾਂ ਨੂੰ, ਪੰਜਾਬ ਦਿਆਂ ਨੂੰ ਕੰਮ ਲਾ ਵੀ ਦੇਣਾ ਜੇ ਇੱਦਾਂ ਲੱਗਾ ਰਿਹਾ ਤਾਂ। ਬਾਬਾ ਨਾਨਕ ਵੀ ਸਾਰੀ ਦੁਨੀਆ ਦਾ ਭਰਮਣ ਕੀਤਾ ਰਾਜਕੁਮਾਰ, ਕਿ ਨਹੀਂ?
ਬਿਲਕੁਲ ਜੀ।
ਸਾਰੀ ਦੁਨੀਆ ਦਾ ਭਰਮਣ ਕਰਕੇ ਅਖੀਰੀ ਗੱਲ ਕਿੱਥੇ ਨਿਬੜੀ? ਆ ਕੇ ਖੇਤੀ ਤੇ।
ਖੇਤੀ, ਸਾਰੇ ਕੰਮ ਹੱਥੀਂ ਕੀਤੇ ਬਾਬੇ ਨੇ।
ਹਾਂਜੀ, ਅਖੀਰੀ ਕੰਮ ਹੱਥੀਂ ਤਾਂ ਚੱਲ ਕੀਤੀ ਹੀ ਕੀਤੀ ਖੇਤੀ, ਨਹੀਂ ਤਾਂ ਕੋਈ ਵਪਾਰ ਵੀ ਕਰ ਸਕਦੇ ਸੀ, ਕੋਈ ਦੁਕਾਨਦਾਰੀ ਵੀ ਕਰ ਸਕਦੇ ਸੀ, ਕਿਉਂਕਿ ਉਹਨਾਂ ਨੇ ਪਹਿਲਾਂ ਕੀਤੀ ਹੈ।
ਜੀ ਨਹੀਂ ਲੱਗਿਆ।
ਹਾਂ, ਉਹਨਾਂ ਨੂੰ ਐਂ ਜੇ ਲੱਗਾ ਕਿ ਜਿਹੜਾ ਹੈਗਾ ਕਿ ਖੇਤੀ ਸਭ ਤੋਂ ਉਹਨਾਂ ਨੂੰ ਉੱਤਮ ਲੱਗੀ। ਤੇ ਫਿਰ ਆਪਾਂ ਉਹਨਾਂ ਦੇ ਫਲਸਫੇ ਨੂੰ ਕਿਵੇਂ ਝੁਠਲਾ ਸਕਦੇ ਹਾਂ? ਹੈਂ ਜੀ? ਸੋ ਸਾਰੇ ਵੀਰੋ, ਆਪਣੇ ਬੱਚਿਆਂ ਨੂੰ ਕੰਮ ਜ਼ਰੂਰ ਸਿਖਾਓ। ਇਹ ਤੁਹਾਡੇ ਭਰਾ ਦੀ, ਹਰਪ੍ਰੀਤ ਸਿੰਘ ਗੋਲੂਕਾ ਦੀ ਰਿਕੁਐਸਟ ਹੈ ਤੇ ਮੈਨੂੰ ਉਮੀਦ ਹੈ ਕਿ ਸਾਰੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਵੀ ਹੋਵੋਗੇ। ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਲਾਈਕ ਸ਼ੇਅਰ ਜਿਹੜਾ ਹੈਗਾ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਜੇ ਤੁਹਾਨੂੰ ਮੇਰੇ ਵੀਡੀਓ ਪਸੰਦ ਲੱਗਦੇ ਹੈ। ਤੇ ਮੈਂ ਤਾਂ ਬਸ ਰੌਲਾ ਪਾਉਣਾ ਹੀ ਪਾਉਣਾ ਹੈ ਜੀ, ਬਸ ਇਹ ਆਪਣੇ
ਬਚੋ। ਹਾਂ। ਵਿਖਾਵੇ ਤੋਂ ਬਚੋ।
ਹਾਂ ਜੀ, ਹਾਂ ਜੀ।
ਆਵਦੇ ਜੱਦੀ ਪੁਸ਼ਤੀ ਕੰਮ ਨਾਲ ਜੁੜੋ।
ਜੁੜੋ, ਜੁੜੋ ਜੀ। ਕੋਈ ਮਾੜਾ ਕੰਮ ਹੋਵੇ ਤਾਂ ਫਿਰ ਆਪਾਂ ਕਹੀਏ, ਜਦੋਂ ਕੰਮ ਚੰਗਾ ਹੈ, ਸਿਹਤ ਵਧੀਆ, ਦਿਮਾਗ ਵਧੀਆ ਰਹਿੰਦਾ ਹੈ।
ਕੋਈ ਜਿਹੜੀ ਕੰਮ ਕਰਦੇ ਆ, ਨੀਂਦਰ ਵਧੀਆ ਆਉਂਦੀ ਰਾਤ ਨੂੰ।
ਹਾਂ, ਜਿੰਨੀ ਇਹਦੇ ਤੇ ਸੈਟਿਸਫੈਕਸ਼ਨ ਹੈ, ਕਿਸੇ ਕੰਮ 'ਚ ਹੈ ਨਹੀਂ। ਇਹ ਪੂਰੀ ਦੁਨੀਆ, ਕੈਨੇਡਾ, ਅਮਰੀਕਾ ਦੇ ਵਿੱਚ ਵੀਡੀਓ ਪਹੁੰਚਾ ਦਿਓ ਤੇ ਪਤਾ ਲੱਗੇ ਕਿ ਕਿਸਾਨੀ ਜਿਹੜੀ ਹੈਗੀ ਹੈ, ਛੱਡ ਕੇ ਕੋਈ ਸਾਡਾ ਵੀਰ ਬਾਹਰ ਨਾ ਜਾਵੇ, ਆਪਦੇ ਪਿਓ ਦਾਦਿਆਂ ਦੇ ਕੋਲੇ ਰਹੇ। ਹਾਂ। ਕਿਉਂਕਿ ਉਹਨਾਂ ਨੂੰ ਲੋੜ ਹੈ, ਉਹਨਾਂ ਦੀ ਲੋੜ ਆ ਅਸੀਂ। ਤੁਸੀਂ ਕਰੋੜਾਂ ਰੁਪਈਆ ਦੇ ਦਿਓ ਤੇ ਇੱਕ ਬੰਨੇ ਆਪ ਬਹਿ ਜਾਓ ਬਾਪ ਕੋਲੇ ਜਾਂ ਆਪਦੇ ਦਾਦੇ ਕੋਲੇ, ਤਾਂ ਉਹਨਾਂ ਨੂੰ ਕਰੋੜਾਂ ਰੁਪਈਆ ਨੂੰ ਉਹ ਠੋਕਰ ਮਾਰ ਦੇਣਗੇ। ਮੈਂ ਲਿਖ ਕੇ ਦਿੰਦਾ।